ਹਰੀ ਵਾਈਗੁਰਜੀ ਆ ਖਾਲਸਾ ਵਾਈਗੁਰਜੀ ਕੀ ਫਤਿਹ ਆਪ ਜੀ ਦਾ ਬੜਾ ਧੰਨਵਾਦ ਜੀ ਕਿ ਆਪ ਜੀ ਨੇ ਮੈਨੂੰ ਗੱਲਬਾਤ ਕਰਨ ਦਾ ਮੌਕਾ ਦਿੱਤਾ ਅੱਜ ਅਸੀਂ ਹਲਕੇ ਦੇ ਵਿੱਚ ਮਿਲਣੀ ਰੱਖੀ ਆ ਪਿੰਡ-ਪਿੰਡ ਅਸੀਂ ਜਾ ਰਹੇ ਆ ਜਿਹੜੇ ਸਾਡੇ ਪੁਰਾਣੇ ਕਾਂਗਰਸੀ ਸਾਥਕ ਹੀ ਆ ਜਾਂ ਆਗੂ ਆ ਸਰਪੰਚ ਤੇ ਪੰਚ ਸਹਿਬਾਨ ਨੇ ਉਹਨਾਂ ਨੇ ਮਿਲ ਕੇ ਗੱਲਬਾਤ ਕਰ ਰਹੇ ਆ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਜਿਹੜਾ ਉਹ ਚ ਬੇਲ ਹਲਕੇ ਦੀਆਂ ਬਹੁਤ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਔਰ ਇੱਕ ਹੈ ਬਹੁਤ ਵੱਡੂ ਜੀ ਲੈਂਡ ਆਰਡਰ ਦੀ ਬੜੀ ਵੱਡੀ ਸਮੱਸਿਆ ਹੈ ਰੋਜ ਨੱਟ ਲੋਟਕੋ ਨਸ਼ੇ ਦੀ ਬੜੀ ਸਮੱਸਿਆ ਆ ਕਿਸਾਨੀ ਦੇ ਕਈ ਮਸਲੇ ਹੈਗੇ ਆ ਔਰ ਇੱਕ ਹੋਰ ਗੰਭੀਰ ਮਸਲਾ ਜਿਹੜਾ ਕੇਂਦਰ ਸਰਕਾਰ ਦੀਆਂ ਗ੍ਰਾਂਟਾਂ ਤੋਂ ਕਈ ਪੈਸੇ ਆਉਂਦੇ ਆ ਗਰੀਬਾਂ ਵਾਸਤੇ ਆਉਂਦੇ ਕਿਸ ਨੂੰ ਛੱਤ ਪਾਉਣ ਲਈ ਆਉਂਦੇ ਆ ਜਾਂ ਕਿਸੇ ਗਰੀਬ ਬੱਚੇ ਦੀ ਸ਼ਾਦੀ ਲਈ ਆਉਂਦੇ ਆ ਜਾਂ ਪਿੰਡ ਦੇ ਵਿਕਾਸ ਲਈ ਆਉਂਦੇ ਆ ਉਹਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਹਲਫੇਟਰ ਮਿਲਦੀਆਂ ਕਿ ਕਾਣੀ ਵੰਡ ਹੋ ਰਹੀ ਹੈ ਕਿ ਜਿਹੜੇ ਚਾਹੇਤੇ ਆ ਜਿਹੜੇ ਉਹਨਾਂ ਦੇ ਖਾਸ ਹੈ ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਤੇ ਦੂਜੇ ਪਾਸੇ ਜਿਹਨੂੰ ਲੋੜ ਹੈ ਉਹਨੂੰ ਉਹਦਾ ਬਣਦਾ ਹੱਕ ਜਿਹੜਾ ਉਹ ਨਹੀਂ ਮਿਲਦਾ ਸੋ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਇਨਪੈਨ ਜਾ ਰਹੇ ਹਾਂ ਤਾਂ ਕਿ ਮੈਨੂੰ ਸਾਰੇ ਹਲਕੇ ਦੀ ਪੂਰੀ ਜਾਣਕਾਰੀ ਵੀ ਹੋਵੇ ਔਰ ਇਸ ਤਰੀਕੇ ਨਾਲ ਮੈਂ ਲੋਕਾਂ ਨਾਲ ਵੀ ਮਿਲ ਪਾਵਾਂ ਉਹਨਾਂ ਨਾਲ ਸੰਪਰਕ ਸਾਧ ਸਕਾਂ ਇਹ ਵੀ ਇੱਕ ਮੇਰੀ ਭਾਵਨਾ ਹੈਗੀ ਹੈ ਬੜੇ ਅਸੀਂ ਅੱਜ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਬੜੇ ਮੰਦ ਭਾਗੇ ਸਮੇਂ ਦੇ ਵਿੱਚੋਂ ਗੁਜ਼ਰੇ ਹਾਂ ਇਹ ਗੁਰੂਆਂ ਪੀਰਾਂ ਦੀ ਇਹ ਜਗ੍ਹਾ ਹੈ ਔਰ ਇਥੇ ਸਾਂਝੀ ਵਾਲਤਾ ਦਾ ਸੰਦੇਸ਼ ਰਿਹਾ ਔਰ ਪੰਜ ਦਰਿਆਵਾਂ ਦੀ ਇਹ ਧਰਤੀ ਰਹੀ ਹੈ ਔਰ ਖੁਸ਼ੀਆਂ ਖੇੜਿਆਂ ਦੇ ਨਾਲ ਪੰਜਾਬ ਜਿਹੜਾ ਹੈ ਭਾਰਤ ਦਾ ਇੱਕ ਨੰਬਰ 1 ਸੂਬਾ ਹੁੰਦਾ ਸੀ ਲੇਕਿਨ ਅੱਜ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਲੱਖਾਂ ਤਰ੍ਹਾਂ ਦੇ ਵਾਅਦੇ ਕੀਤੇ ਔਰ ਕਿਹਾ ਕਿ ਅਸੀਂ ਇੱਕ ਵੱਖਰੇ ਤਰ੍ਹਾਂ ਦਾ ਬਦਲਾਅ ਲਿਆ ਕੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਪਾਵਾਂਗੇ ਤੇ ਲੋਕਾਂ ਨੇ ਵਿਸ਼ਵਾਸ ਵੀ ਕੀਤਾ ਦਿਲ ਖੋਲ ਕੇ ਇਹਨਾਂ ਨੂੰ ਵੋਟਾਂ ਵੀ ਪਾਈਆਂ ਲੇਕਿਨ ਬੜਾ ਮਾਨ ਦੁਖੀ ਹੁੰਦਾ ਜਦੋਂ ਅਸੀਂ ਰੋਜ਼ ਅਖਬਾਰਾਂ ਪੜ੍ਹਦੇ ਆਂ ਟੀਵੀ ਦੇਖਦੇ ਆਂ ਔਰ ਅੱਜ ਜਦੋਂ ਮੈਂ ਦਿਹਾਣੇ ਪਿੰਡ ਚ ਆਇਆ ਹਲਕੇ ਚ ਘੁੰਮਣਾ ਤਾਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਕਾਨੂੰਨ ਐਂਡ ਵਿਵਸਥਾ ਦੀ ਇੰਨੀ ਮਾੜੀ ਹਾਲਾਤ ਹੈ ਕਿ ਕੋਈ ਬੀਬੀ ਸ਼ਾਮ ਨੂੰ ਖੇਤਾਂ ਵੱਲ ਨੂੰ ਵੈਸੇ ਹੀ ਸੈਰ ਕਰਨ ਗਈ ਹੋਵੇ ਤੇ ਉਹਦਾ ਮੋਬਾਈਲ ਖੋ ਕੇ ਲੈ ਜਾਂਦੇ ਕੋਈ ਬਜ਼ੁਰਗ ਕਿਤੇ ਇਕੱਲਾ ਤੁਰਿਆ ਹੋਵੇ ਉਹਨੂੰ ਧੱਕਾ ਮਾਰ ਕੇ ਉਹਦਾ ਮੋਬਾਈਲ ਖੋ ਕੇ ਲੈ ਜਾਂਦੇ ਆ ਔਰ ਨਸ਼ਾ ਘਰ ਘਰ ਪੂਰੇ ਹਾਲਾਤ ਇਦਾਂ ਦੇ ਬਣੇ ਹੋਇਆ ਵੀ ਤੁਹਾਨੂੰ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਜਵਾਨੀ ਆ ਸਾਡੀ ਉਹ ਡੇ ਬਾਈ ਡੇ ਇੱਕ ਤਰੀਕਾ ਨਾ ਕਹਿ ਲੋ ਕਿ ਲੋਪਟੇ ਹੀ ਹੋ ਰਹੀ ਹੈ ਜਵਾਨੀ ਲੱਭ ਨਹੀਂ ਰਹੀ ਨਸ਼ਿਆਂ ਦੀ ਮਾਰ ਹੇਠਾਂ ਜਵਾਨੀ ਸਾਰੀ ਬਰਬਾਦ ਹੋ ਰਹੀ ਹੈ ਔਰ ਪੰਜਾਬ ਦੇ ਬੇਰੋਜ਼ਗਾਰੀ ਦੇ ਜਿਹੜੇ ਹਾਲਾਤ ਹੈ ਉਹ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਰੋਜ਼ ਅਖਬਾਰਾਂ ਦੇ ਵਿੱਚ ਅਸੀਂ ਪੜ੍ਹਦੇ ਆ ਕਿ ਜਿਹੜੇ ਠੇਕੇ ਤੇ ਕਰ ਰਹੇ ਕੰਮ ਮੁਲਾਜ਼ਮ ਦਿੱਲੀ ਜਾ ਕੇ ਚੰਡੀਗੜ੍ਹ ਜਾ ਕੇ ਬਟਿੰਡੇ ਜਾ ਕੇ ਧੰਨੇ ਦੇ ਰਿਹਾ ਹੁਣ ਇਹਨਾਂ ਦੇ ਲੁਧਿਆਣਾ ਇਹਨਾਂ ਦੀਆਂ ਵੋਟਾਂ ਪੈ ਰਹੀਆਂ ਤਾਂ ਤੁਸੀਂ ਦੇਖੋ ਉੱਥੇ ਆਂਗਣਵਾੜੀ ਵਾਲੇ ਵਰਕਰ ਜਿੰਨੇ ਵੀ ਹੈਗੇ ਆ ਜਾਂ ਮੰਡੇਗਾ ਦੇ ਜਿਹੜੇ ਵਰਕਰ ਹੈਗੇ ਆ ਜਾਂ ਜਿਹੜੇ ਟੀਚਰ ਆ ਬਚਾਰੇ ਇਹਾਂ ਕੰਪਿਊਟਰ ਟੀਚਰ ਹੈਗੇ ਜਾਂ ਜਾਂ ਹੋਰ ਮੁਲਾਇ ਸਾਰੇ ਵਿਚਾਰੇ ਉੱਥੇ ਜਾ ਕੇ ਧਰਨੇ ਲਾ ਰਹੇ ਔਰ ਸਰਕਾਰ ਦਾ ਸਿਆਪਾ ਕਰ ਰਹੇ ਆ ਕਿ ਆਪਣੇ ਕੀਤੇ ਵਾਅਦੇ ਜਿਹੜੇ ਆ ਉਹ ਪੂਰੇ ਕਰੋ ਔਰ 2019 ਦੀ ਭਰਤੀ ਮੁਤਾਬਕ ਜਿਹੜੇ ਟੀਚਰ ਪ੍ਰਿੰਸੀਪਲ ਇਹਨਾਂ ਨੇ ਭਰਤੀ ਕਰਨੇ ਸੀ ਉਹ ਇਹਨਾਂ ਨੇ ਕੈਨਸਲ ਕਰ ਦਿੱਤੀ ਜਿਹੜੀ ਬੱਚਿਆਂ ਨੂੰ ਉਮੀਦ ਸੀ ਕਿ ਚਲੋ ਸਾਨੂੰ ਨੌਕਰੀ ਮਿਲੇਗੀ ਤੇ ਅਸੀਂ ਚਾਰਜਨ ਚੁੱਕਦੇ ਕਟਾਂਗੇ ਉਹ ਪੰਜਾਬ ਦੇ ਹਾਲਾਤ ਐ ਇਸ ਵੇਲੇ ਬੜੇ ਨਾਸਾਜ ਦੇ ਹਾਲਾਤ ਨੇ ਔਰ ਕਾਨੂੰਨ ਬੋਸਤਰੀ ਬੜੀ ਭਾਰੀ ਸਮੱਸਿਆ ਨਸ਼ਾ ਦੀ ਭਾਰੀ ਸਮੱਸਿਆ ਬੇਰੋਜ਼ਗਾਰੀ ਦੀ ਭਾਰੀ ਸਮੱਸਿਆ ਤੇ ਜਿਹੜੀਆਂ ਬੀਬੀਆਂ ਵਿਚਾਰੀਆਂ 4 ਸਾਲ ਤੋਂ ਡਿਗਰੀਆਂ ਵੀ ਸਾਨੂੰ 100000 ਰੁਪਿਆ ਮਿਲੂਗਾ ਉਹਨਾਂ ਦਾ ਤਾਂ ਸਭ ਤੋਂ ਵੱਡਾ ਧੋਖਾ ਇਹਨਾਂ ਨੇ ਕੁੱਫਰ ਕਮਾਇਆ ਇਹਨਾਂ ਤੇ ਮੇਰੇ ਜੋ ਲੱਬੋ ਲਬਾਬ ساری ਗੱਲ ਦਾ ਮੇਰਾ ਇਹ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਲਫਾਫੇਬਾਜ਼ੀ ਨਿਕਲੀ ਹੈ ਔਰ ਲੋਕਾਂ ਨੂੰ ਇਹਨਾਂ ਨੇ ਕੋਈ ਪੱਲੇ ਨਹੀਂ ਪਾਇਆ ਤੇ ਹਾਣਾ ਵਿਖੇ ਸਾਡੀ ਕਾਂਗਰਸ ਪਾਰਟੀ ਵੱਲੋਂ ਮੀਟਿੰਗ ਕੀਤੀ ਗਈ ਆ ਜਿਸ ਦੇ ਵਿੱਚ ਸਾਡੇ ਵਿਕਟ ਰਣਜੀਤ ਕੁਮਾਰ ਜੀ ਵਿਸ਼ੇਸ਼ ਤੌਰ ਤੇ ਖਾਜਰ ਹੋਏ ਆ ਤੇ ਸਾਡੇ ਪਿੰਡ ਦੇ ਪਦਵੰਤ ਤੇ ਸੱਜਣ ਸਾਫਕਾ ਸਰਪੰਚ ਵਗੈਰਾ ਸਾਦੇ ਆਏ ਆ ਅਸੀਂ ਨਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਅਸੀਂ ਆਉਣ ਵਾਲੇ ਇਲੈਕਸ਼ਨ ਦੀ ਆਪਣੀ ਇੱਕ ਕਿਸਮ ਦੀ ਤਿਆਰੀ ਵੀ ਕਰ ਰਹੇ ਆਂ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਆਂ ਕਿ ਆਉਣ ਵਾਲੀ ਸਰਕਾਰ ਕਾਂਗਰਸ ਸਰਕਾਰ ਦੀ ਅਸੀਂ ਲਈਏ ਤਾਂ ਕਿ ਅਸੀਂ ਸਰਕਾਰ ਦੇ ਕੰਮਾਂ ਵਿੱਚ ਵਾਧਾ ਕਰ ਸਕੀਏ ਮੌਜੂਦਾ ਹਾਲਾਤਾਂ ਵਿੱਚ ਦੇਖਿਆ ਜਾ ਜਦੋਂ ਦੇਖਿਆ ਜਾਵੇ ਤਾਂ ਭਗਵਾਨਤਮਾਨ ਸਰਕਾਰ ਦੇ ਵਿੱਚ ਕੁਝ ਵੀ ਨਹੀਂ ਸਾਨੂੰ ਮਿਲ ਰਿਹਾ ਗੁੰਡਾਗਰਦੀ ਆਵਾਜ਼ਾਂ ਕਰਦੀ ਨਸ਼ਾ ਵਿਰੋਧੀ ਸਭ ਕੁਝ ਕੁਝ ਨਹੀਂ ਹੈ ਸਭ ਲੋਕ ਦਾ ਲੋਕਾਂ ਕਹਿਣਦੇ ਹੀ ਆ ਹੋਰ ਕੁਝ ਨਹੀਂ ਆ ਮੈਂ ਤਾਂ ਇਸ ਕਰਕੇ ਬਹੀ ਸਾਡੇ ਨੂੰ ਅਰਦਾਸ ਕਰਨਾ ਹੈਗਾ ਕਾਂਗਰਸ ਪਾਰਟੀ ਨੂੰ ਸਪੋਰਟ ਕਰੀਏ ਕਾਂਗਰਸ ਪਾਰਟੀ ਅੱਗੇ ਲਿਆਈਏ ਤੇ ਆਪਣੇ ਪਿੰਡਾਂ ਦੇ ਹਾਲਾਤ ਠੀਕ ਕਰੀਏ ਮੈਂ ਗੁਰਜੀਤ ਸਿੰਘ ਖਾਲਸਾ ਬਾਈਪ ਜੀ